ਸਤਿ ਸ੍ਰੀ ਅਕਾਲ ਸਿਸਟਰ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ?
ਹਾਂ ਵਧੀਆ, ਤੂੰ ਦੱਸ।
ਮੈਂ ਵਧੀਆ। ਤੇ ਆਹ ਅੰਦਰ ਧਰ ਦੋ, ਧੋ ਦਿਓ ਇਹਨਾਂ ਨੂੰ ਕੱਪੜਿਆਂ ਨੂੰ, ਤੇ ਮੇਰਾ ਨਵਾਂ ਬੈਗ ਪੈਕ ਕਰ ਦਿਓ। ਮੈਂ ਹਾਂ ਨਾ, ਪਾਣੀ ਨਹੀਂ, ਗੱਡੀ ਖੜੀ ਹੈਗੀ ਉੱਥੇ।
ਗੱਲ ਤਾਂ ਸੁਣ ਲੈ। ਪਾਣੀ ਲੈ ਕੇ ਦੇਵਾਂ ਪਹਿਲਾਂ ਤੈਨੂੰ? ਤੇਰਾ ਫੋਨ ਕਿੱਥੇ ਹੈਗਾ?
ਕਿਉਂ?
ਮੈਂ ਇੰਨੇ ਦਿਨਾਂ ਦੀ ਲਾਈ ਜਾਨੀ, ਤੇਰਾ ਫੋਨ ਕਾਹਤੋਂ ਨਹੀਂ ਲੱਗਦਾ ਹੈਗਾ?
ਫੋਨ ਤਾਂ ਨਾ ਮੈਂ ਉੱਥੇ ਆਪਣਾ ਜਿਹੜੀ ਮੂਨਕ ਲਵੇ ਹੋਣੀ ਆ ਦੀ ਨਾਲੀ, ਉਹਦੇ ਵਿੱਚ ਸੁੱਟਤਾ ਸੀ।
ਹਾਂ, ਕਿਉਂ ਤੂੰ ਕਮਲਾ ਹੋਇਆਂਗਾ?
ਉਹ ਕਾਮਲਾ ਨਹੀਂ ਹੋਇਆ, ਇਹ ਤਾਇਆ ਜੀ ਨੇ ਤਾਂ ਪੁਲਿਸ ਭੇਜਤੀ ਤੀ। ਮੈਂ ਕਿਹਾ ਐਵੇਂ ਉੱਥੇ ਕਿਸੇ ਨੇ ਹੈਕ ਕਰ ਲਈ, ਮੇਰੀ ਲੋਕੇਸ਼ਨ ਚੱਕ ਲਈ ਵੀ ਇੱਥੇ ਦਲਵੀਰ ਸਰ ਫਿਰਦੇ ਨੇ, ਮੇਰਾ ਤਾਂ ਉੱਥੇ ਕੁੰਡਾ ਹੋ ਜਾਂਦਾ।
ਹੂੰ ਪਹਿਲਾਂ ਗੱਲ ਸੁਣੀ ਦੀ ਹੁੰਦੀ ਹੈ ਕਿਸੇ ਦੀ, ਠੀਕ ਹੈ?
ਹਾਂ,
ਤਾਏ ਨੇ ਕੇਸ ਵਾਪਸ ਲੈ ਲਿਆ ਸੀ, ਮੈਂ ਕਹਿਤਾ ਸੀ ਉਹਨੂੰ ਵੀ ਤੂੰ ਛਿਪਕਲੀ ਡਿੱਗ ਗਈ ਸੀ ਦਾਲ 'ਚ।
ਤੂੰ ਨਹੀਂ ਕਿਹਾ, ਉਹ ਤਾਂ ਉਹਨੇ ਆਪ ਲੈਤਾ, ਉਹਨੂੰ ਪਤਾ ਸੀਗਾ ਵੀ ਦਲਵੀਰ ਮਾਸਟਰ ਦਾ ਪਤਾ। ਤੈਨੂੰ ਪਤਾ ਕਿੱਥੇ ਤੱਕ ਤਾਰਾਂ ਖੜਕ ਗਈਆਂ ਦੀ ਵੀ ਇਹਨਾਂ ਦੇ ਘਰੇ ਡਿਸਪਿਊਟ ਪੈ ਗਿਆ ਦਲਵੀਰ ਮਾਸਟਰ ਕੇ।
ਕਿਉਂ? ਕੀ?
ਮਜੀਠੀਏ ਨੇ ਅੱਡ ਕਿਹਾ, ਸੁਖਬੀਰ ਬਾਦਲ ਨੇ ਅੱਡ ਕਿਹਾ, ਇਹਨੇ ਭਗਵੰਤ ਮਾਨ ਜੀ ਨੇ ਅੱਡ ਕਿਹਾ, ਸਾਰਿਆਂ ਨੇ ਕਿਹਾ, ਚਾਰੇ ਸਰਕਾਰਾਂ ਦੇ ਵਿੱਚ ਹਾਥੀ ਵਾਲੀ ਨਹੀਂ ਹੈਗੀ ਜਿਹੜੀ, ਕੀ ਨਾਮ ਉਹਦਾ ਹਾਥੀ ਵਾਲੀ ਦਾ, ਉਹ ਜਮਾ ਤੇਰੇ ਵਰਗੀ ਆ, ਉਹਨੂੰ ਕੱਢ ਲੈ, ਤੈਨੂੰ ਲੁਕੋ ਲੈ।
ਹਾਂ। ਹੂੰ ਹੂੰ ਹੂੰ। ਕਿਹੜੀ?
ਉਹ ਮਾਇਆਵਤੀ, ਮਾਇਆਵਤੀ, ਮਾਇਆਵਤੀ ਨੇ ਮੈਨੂੰ ਅੱਠ ਮਿਸ ਕਾਲਾਂ ਮਾਰਤੀਆਂ, ਕਹਿੰਦੀ ਕੀ ਕਹਿੰਦਾ ਤਾਇਆ ਜੀ ਚੁਕਾ ਦਾਂ?
ਹਾਂ ਹਾਂ ਹਾਂ।
ਮਹਾ ਨਹੀਂ ਮਾਇਆਵਤੀ, ਮਹਾ ਤੂੰ ਨਾ ਕੁਛ ਕਹੀ, ਸਾਡੇ ਘਰ ਦਾ ਰੌਲਾ। ਮਹਾ
ਕਿਸੇ ਨੇ ਕੁਛ ਨਹੀਂ ਕਿਹਾ, ਮੈਂ ਕਿਹਾ ਤੀ ਤਾਏ ਨੂੰ। ਚੰਗਾ ਮੈਂ ਵੀਹ ਗਾਲਾਂ ਖਾ ਲੀਆਂ ਤਾਏ ਤੋਂ, ਕਿਹਾ ਤੀ ਮਾਇਆਵਤੀ ਨੇ।
ਲੋਕ ਸਭਾ 'ਚ, ਲੋਕ ਸਭਾ 'ਚ ਦਿੱਲੀ ਸਰਕਾਰਾਂ ਦੇ ਵਿੱਚ ਉੱਥੇ ਤਾਂ ਗੱਲ ਫੈਲ ਗਈ ਵੀ ਆਹ ਕੀ ਹੋ ਗਿਆ, ਤਾਂ ਕਰਕੇ ਉਹਨਾਂ ਨੇ ਕੇਸ ਵਾਪਸ ਲੈਤਾ।
ਹਾਂ,
ਤਾਇਆ ਜੀ ਨੂੰ ਕੋਈ ਆਈ ਹੋਊਗੀ ਕੱਲ, ਐਵੇਂ ਇਹ ਤਾਇਆ ਬਥੇਰਾ ਹੋਊਗਾ।
ਤਾਏ ਕੋਲ ਤਾਂ ਫੋਨ ਹੀ ਨਹੀਂ ਹੈਗਾ।
ਤੂੰ ਐਂ ਕਰ, ਮੇਰੀ ਗੱਲ ਸੁਣ, ਬਾਹਲੀ ਨਾ ਗੱਲ ਕਰ, ਮੇਰੀ ਲੱਗੀ ਡਿਊਟੀ ਫਰੀਦਕੋਟ।
ਕਿਉਂ?
ਹਾਂ, ਉੱਥੇ ਕਰਮਜੀਤ ਅਨਮੋਲ ਖੜਾ ਹੋ ਰਿਹਾ ਹੈਗਾ, ਉੱਥੇ ਪੈਣੀਆਂ ਵੋਟਾਂ।
ਹੂੰ ਹੂੰ।
ਹੁਣ ਸਾਰਿਆਂ ਨੇ ਕਿਹਾ, ਕਹਿੰਦੇ ਦਲਵੀਰ ਮਾਸਟਰ ਨੂੰ ਇੱਥੇ ਬੁਲਾਓ, ਇਹ ਵੋਟ ਇੱਧਰ ਤੋਂ ਇੱਧਰ ਨਹੀਂ ਹੋਣ ਦਿੰਦਾ। ਹੁਣ ਉੱਥੇ ਗੱਡੀ ਖੜੀ ਹੈ ਲੌਂਗੋਵਾਲ ਭਰੀ ਮਾਸਟਰਾਂ ਦੀ, ਸਾਰੇ ਟੀਚਰ ਜਾ ਰਹੇ ਹੈਗੇ, ਡਿਊਟੀਆਂ ਲੱਗ ਗਈਆਂ ਨਾ।
ਹਾਂ,
ਹੁਣ ਮੈਂ ਮੁੜਦਾ ਨਹੀਂ ਹੈਗਾ, ਜਦੋਂ ਵੋਟਾਂ ਪੈ ਉਦੋਂ ਬਾਅਦ ਮੁੜੂੰਗਾ। ਮੇਰੇ ਕੱਪੜੇ ਲਿਆ ਦਿਓ, ਮੇਰੇ ਬਰੱਸ਼ ਪਾ ਦਿਓ ਸਾਰੇ ਮੇਰੇ
ਤੇਰੀ ਪੈਂਟ ਪੁੰਟ ਕਿੱਥੇ ਹੈਗੀ?
ਪੈਂਟੇ ਤਾਂ ਮੈਂ ਉੱਥੋਂ ਪਾ ਲਈ ਤਰਸੇਮ ਦੀ ਘਮੂਰ ਘਾਟ ਵਾਲੇ ਦੀ।
ਅੱਛਾ,
ਹਾਂ, ਇਹ ਜਿਹੜਾ ਆਹ ਦੀ ਮੇਰੀ ਸ਼ਰਟ, ਇਹ ਮੈਂ ਲੈ ਲਈ ਤੇ ਇਹਦੇ ਵਿੱਚ ਜੀਨਸ ਪਈ ਐ, ਇਹ ਧੋ ਦੀ।
ਹਾਂ, ਆ ਪੱਗਾਂ ਵੀ
ਹਾਂ, ਬੂਟ ਵੀ ਮੈਂ ਉਹਦੇ ਲਿਆਇਆ।
ਠੀਕ ਹੈ, ਮੈਂ ਪਾ ਦਿੰਨੀ ਆ, ਤੂੰ ਇਹਨੇ ਤਾਏ ਕੋਲ ਜਾਇਆ ਫਿਰ।
ਤੈਨੂੰ ਆਇਆ ਵੀ ਮੈਂ ਡਰ ਕੇ ਗਿਆ ਤੇ ਡਰ ਡਰ ਕੇ ਨਹੀਂ ਗਿਆ ਮੈਂ ਉੱਥੇ ਨਾ ਕਿਤੇ ਤੂੰ ਉਹਨਾਂ ਨੂੰ ਕਹਿ ਦੇ।
ਮੈਂ ਤੈਨੂੰ ਕਦੋਂ ਕਿਹਾ ਡਰ ਕੇ ਗਿਆਗਾ?
ਹੁਣ ਉਹ ਨਹੀਂ ਰਿਹਾ ਡੀਪੀ ਮਾਸਟਰ, ਤੈਨੂੰ ਦੱਸਤਾ ਮੈਂ ਗੱਲ, ਮਾੜਾ ਜਿਹਾ ਮੈਂ ਹਿਸਾਬ ਨਾਲ ਰਿਹਾ ਕਰੋ ਨਾ।
ਮੈਨੂੰ ਕੀ ਪਤਾ
ਮੈਂ ਕਹਿ
ਤੈਨੂੰ ਹੋ ਕੀ ਰਿਹਾਗਾ। ਜੇ ਭੱਜ ਉਧਰ ਗੇੜਾ ਮਾਰਿਆ ਨੇ, ਮੈਂ ਕੱਪੜੇ ਕੁੱਪੜੇ ਪਾ ਦੂੰਗੀ। ਨਾ ਲਿਆ ਕਰਨ ਵਾਲੇ ਮੁਸ਼ਕ ਮਾਰੀ ਜਾਂਦੀ ਆ ਕੋਲੇ ਕੋਲੇ ਬੈਠੇ ਤੋਂ।
ਕਿੱਥੇ ਨੇ ਉਹ? ਹੈ ਸਿਸਟਰ, ਕਿੱਥੇ ਨੇ ਉਹ?
ਹਾਂ, ਉਧਰਲੇ ਘਰੇ ਨੇ, ਉੱਥੇ ਹੀ ਹੈ, ਉੱਥੇ ਹੀ ਹੈ।
ਉਹ ਗੱਗੀ ਕਿੱਥੇ ਆ ਮੇਰਾ ਸਾਲਾ ਹੈ? ਅੱਛਾ, ਕਰਦੇ ਨੇ ਕੰਮ ਕੁੰਮ?
ਹੂੰ ਕਿਉਂ ਕੰਮ ਨੂੰ ਕੀ?
ਆ ਘਰ ਦੇਖ ਲੈ ਸਾਰਾ ਕਿਵੇਂ ਵੱਡੂ ਖਾਉ ਵੱਡੂ ਹੂੰ ਕਰਦਾ।
ਫਿਰ ਅੱਧਾ ਘੰਟਾ ਜੇ ਹੈਗਾ, ਐ ਕਰ ਝਾੜੂ ਲੈ ਲੈ ਤੇ ਪਾਣੀ ਕੱਢ ਦੇ ਬਰਾਂਡੇ ਚੋਂ,
ਅੱਛਾ, ਮੈਂ ਪਾਣੀ ਕੱਢਾ ਝਾੜੂ ਨਾਲ ਹੈ।
ਕੱਢ ਦੇ ਕੱਢ ਦੇ।
ਤੈਨੂੰ ਪਤਾ ਨਹੀਂ, ਮੋਹਾਲੀ ਬੋਰਡ ਨੇ ਤਿੰਨ ਵਾਰੀ ਸਨਮਾਨਿਤ ਕਰਤਾ, ਚੌਥੀ ਵਾਰੀ ਸਲਾਹਾਂ ਕਰੀ ਜਾਂਦੇ ਨੇ, ਕਹਿੰਦੇ ਕਿਹੜੇ ਕੱਪ ਨਾਲ ਕਰੀਏ। ਆ ਵੋਟਾਂ ਤੋਂ ਬਾਅਦ ਕਰਨਗੇ। ਉਧਰ ਹੀ ਨੇ
ਤੇਰੇ ਯਾਰ ਨੀ ਬੈਚਰ ਤਾਂ ਹੋਇਆ, ਕੁਝ ਬੰਦੇ ਸੀ ਬੈਚਰ ਟੱਕਰ ਗਏ।
ਲੈ ਪਾਣੀ ਪੀ ਲਾ।
ਯਾਰ ਨੀ ਬੈਚਰ ਤਾਂ ਹੋਇਆ,
ਪਾਣੀ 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 ਪੀ ਲੈ ਕੰਜਰ ਦਾ, ਇਹਦਾ ਬਹੁਤ ਕੰਮ ਕਰਨਾਗਾ ਹੈ, ਸਾਰੀਆਂ ਲੱਕੜਾਂ ਤੇਥੋਂ ਪੜਵਾਉਂ ਓਏ।
ਟੱਕਰ ਗਏ। ਯਾਰ ਨੀ ਬਈ ਨਹੀਂ, ਉਹ ਨਹੀਂ ਯਾਰ, ਹਲੇ ਨਹੀਂ, ਮੈਨੂੰ ਵਾਟਰ ਦੀ ਲੋੜ ਯਾਰ।
ਓ ਗਰੀਬੋ,
ਉਹ ਕੀ ਹਾਲ ਹੈ?
ਵਧੀਆ, ਹੋ ਠੀਕ ਹੋ?
ਕੀ ਕਿਹਾ ਤੀਗਾ?
ਗਰੀਬੋ।
ਅੱਛਾ, ਨਾਈਸ।
ਹਾਂ,
ਕਦੋਂ ਆਇਆਗਾ?
ਹੁਣੀ ਆਇਆ।
ਅੱਛਾ।
ਹਾਂ, ਬਸ ਪਾਣੀ।